ਮਿੱਤਰੋ, ਤੁਹਾਡੇ ਵਾਸਤੇ ਨਾ ਸਵਰਾਜ tractor ਲੈ ਕੇ ਆਏ ਆ, 735 tractor ਆ ਤੇ ਕੋਕਾ ਪੀਸ tractor ਆ। ਮਾਲਕ ਆਪਣੇ ਕੋਲੇ, ਲੈਨੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਹੈ ਜੀ।
ਠੀਕ ਠਾਕ ਜੀ?
ਹਾਂਜੀ।
ਸਭ ਤੋਂ ਪਹਿਲਾਂ ਬਾਈ, ਇਹ ਜਿਹੜਾ 35 ਆ ਸਵਰਾਜ, ਇਹ ਮਾਡਲ ਕਿਹੜਾ?
ਇਹ ਬਾਈ ਹੈਗਾ 1999 ਮਾਡਲ ਹੈ ਜੀ।
ਠੀਕ ਹੈ ਜੀ, 1999 ਮਾਡਲ।
ਤੈਨੂੰ ਬਾਈ ਪਹਿਲਾਂ ਹੀ ਦੱਸ ਦਈਏ।
ਠੀਕ ਆ।
tractor ਦਾ ਹਜੇ ਆਹ ਲੈਫਟ ਪੰਪ ਵੀ ਨਾਲ ਦਾ। ਠੀਕ ਆ। ਆਹ ਬਾਡੀ ਬੂਡੀ ਲਾਈਨ ਤੇ ਨਿਗਾਹ ਮਰਾ ਦੇ।
tractor ਸਾਰਾ ਰੀਜਨਲ ਆ।
ਹਾਂ, ਬਾਡੀ ਬੂਡੀ ਲਾਈਨ ਦਾ ਫੁੱਲ ਰੰਗ ਪਿਆ, ਪੈਰਦਾਨਾਂ ਤੇ ਨਿਗਾਹ ਮਰਾ ਦੇ, ਪੈਡਲਾਂ ਤੇ ਫੁੱਲ ਦਾ ਫੁੱਲ ਰੰਗ ਪਿਆ ਯਾਰ।
ਠੀਕ ਆ ਬਾਈ।
ਜਿੰਨਾ ਕਹਿ ਦਈਏ ਯਾਰ, ਓਨਾ ਹੀ ਨਵਾਂ tractor ਇਹ।
ਠੀਕ ਆ, ਵੀ ਸ਼ੋਰੂਮ ਕੰਡੀਸ਼ਨ ਹੀ ਆ।
ਹਾਂ, ਮਾਡਲ ਦੇ
ਵੀ ਮਾਡਲ ਦੇ ਹਿਸਾਬ ਨਾਲ ਬਹੁਤ ਸਾਫ਼ ਪਿਆ।
ਜਦੋਂ tractor ਬਾਈ ਜ਼ਿਆਦਾ ਚੱਲਦਾ ਨਾ, ਮੇਨ ਇਹਦਾ ਬਲਾਕ ਤੋਂ ਰੰਗ ਉੱਡਣਾ ਹੁੰਦਾ, ਹਜੇ tractor ਦੇ ਫੁੱਲ ਰੰਗ ਪਿਆ।
ਠੀਕ ਆ ਬਾਈ, ਗੱਲ ਕਰੀਏ ਟਾਇਰਾਂ ਦੀ ਬਾਈ।
ਟਾਇਰ ਹੈਗੇ ਆ ਜੀ ਮੂਹਰਲੇ MRF company ਦੇ 45 ਤੋਂ 50% ਆ।
ਠੀਕ ਆ ਬਾਈ।
ਮਗਰਲੇ ਹੈਗੇ 13 ਦੇ ਟਾਇਰ।
13
ਦੇ ਟਾਇਰ ਆ, ਅਪੋਲੋ ਕੰਪਨੀ ਦੇ ਆ। ਇਹ ਹੈਗੇ ਆ ਜੀ ਸਹੀ 60% ਗਿਣ ਲਓ, 55% ਗਿਣ ਲਓ।
ਠੀਕ ਹੈ ਜੀ।
ਹਾਂ।
ਸਮਾਨ ਬਾਈ tractor ਨਾਲ ਪੂਰਾ?
ਹਾਂ, ਟਾਪ ਲਿੰਕ ਫੱਟੀ ਮਿਲੂਗੀ। ਬਾਕੀ ਲਿੰਕਾਂ ਲੂੰਕਾਂ ਨੂੰ ਨਿਗਾਹ ਮਰਾ ਬਈ, ਇਹ ਗੋਲੀਆਂ ਹਜੇ ਰਿਪੇਅਰ ਹੋਈਆਂ ਨਹੀਂ ਆ।
ਠੀਕ ਆ ਬਾਈ।
ਕੋਈ ਗੋਲੀ ਤੇ ਵੈਲਡਿੰਗ ਨਹੀਂ ਲੱਗਿਆ ਹਜੇ, tractor ਥੋੜਾ ਚੱਲਿਆ ਕਰਕੇ ਹੀ ਆ, ਹੁੱਕ ਨਾਲ ਦੀ ਆ।
ਹਾਂ, ਵੀ ਜਿੰਨਾ ਚੱਲਿਆ ਜ਼ਿਮੀਂਦਾਰ ਘਰੇ ਚੱਲਿਆ।
ਹਾਂ, ਬਾਕੀ ਨਾਲ ਦੀਆਂ ਲੱਗੀਆਂ ਹੋਈਆਂ ਜੀ, ਮਾਰ ਕੇ ਵੀ ਤੁਹਾਨੂੰ ਵਿਖਾ ਸਕਦੇ।
ਆਹ ਪਲੇਟਾਂ ਪਲੂਟਾਂ ਨਾਲ ਦੀਆਂ?
98 ਦੀ ਮੈਨੂਫੈਕਚਰ ਆ ਤੇ 99 ਦੀ ਇਹਦੀ ਯਾਨੀ ਕਿ ਕਾਪੀ ਆ।
ਠੀਕ ਆ ਬਾਈ।
ਹਾਂ, ਇਸ tractor ਦੀ।
ਹੁਣ ਆਪਾਂ ਗੱਲ ਕਰੀਏ ਬਾਈ, ਇਹਦਾ ਰੇਟ ਕੀ ਆ?
ਇਹਦਾ ਰੇਟ ਬਾਈ ਯਾਰ ਜਮਾਂ ਹੀ ਜਾਇਜ਼ ਆ।
ਜਮਾਂ ਹੀ ਜਾਇਜ਼, ਵਾਜਬ ਰੇਟ ਵਾਲਾ।
ਪਹਿਲਾਂ ਪੰਪ ਬਾਹਰ ਆ, ਪੰਜ ਗੇਅਰ ਆ।
ਠੀਕ ਆ।
ਇੰਜਨ ਗੇਅਰ ਤੇ ਜਿੰਨੇ ਰੁਪਈਏ ਲੱਗੇ ਨੇ ਇਸ tractor ਤੇ, ਮੈਨੂੰ ਨਹੀਂ ਲੱਗਦਾ ਇੰਨੇ ਰੁਪਈਆਂ 'ਚ ਹੋਰ ਮਿਲੂਗਾ। 1,65,000 ਰੁਪਈਆ।
ਹਾਂ ਨਹੀਂ।
1,65,000 ਰੁਪਈਆ ਡਿਮਾਂਡ ਆ।
ਡਿਮਾਂਡ ਆ।
ਵੀਡੀਓ ਦੇਖ ਕੇ ਆਊਗਾ, ਉਹਨੂੰ 60 ਦਾ ਦਵਾਂਗੇ ਇਹ।
1,60,000 ਚ swaraj735 ਲੈ ਜਾਓ।
ਹਾਂ, ਬਾਹਰ ਪੰਪ ਵਾਲਾ, ਪੰਜਾਂ ਗੇਅਰਾਂ ਵਾਲਾ, 1999 ਮਾਡਲ।
ਠੀਕ ਆ ਬਾਈ, ਤੇ ਜਿਹੜਾ ਇੱਧਰ swaraj735, ਇਹ ਕਿਹੜਾ ਮਾਡਲ ਆ?
ਇਹ ਬਾਈ ਮਾਡਲ 98 ਆ, ਇਹ ਵੀ ਪੰਜ ਗੇਅਰ ਆ, ਲੈਫਟ ਪੰਪ ਬਾਹਰ ਆ।
ਠੀਕ ਆ।
ਇਸ tractor ਦੇ ਵਿੱਚ ਕਈ ਕਿਸਾਨ ਭਰਾ ਕਹਿੰਦੇ ਨੇ ਆਪਾਂ ਡਬਲ ਕਲੱਚ ਲੈਣਾ ਕਿ ਘਰ ਦੀ ਵਾਹੀ ਵਾਸਤੇ ਆਪਾਂ ਰੂਟਾਵੀਟਰ ਚਲਾਉਣਾ ਹਨਾ।
ਇਹ ਡਬਲ ਆ?
ਹਾਂ, ਇਹ ਰੂਟਾਵੀਟਰ ਖਿੱਚੂਗਾ।
ਪੰਜਾਬ ਨੰਬਰ ਆ ਇਹ ਹਨਾ?
ਹਾਂ, ਪੰਜਾਬ ਨੰਬਰ ਆ, ਪਹਿਲੇ ਘਰ ਦਾ tractor ਆ। ਆ ਮੂਹਰਲੇ ਟਾਇਰ ਹੋਣਗੇ ਬਾਈ 80%।
ਠੀਕ ਆ ਬਾਈ।
ਮਗਰਲੇ 90% ਗਿਣ ਕੇ ਆ ਜੇ ਬੰਦਾ।
ਠੀਕ ਆ, ਵੀ tractor ਮਾੜਾ ਨਹੀਂ ਆਵੇ, ਵਾਹੀ ਤੇ ਹੀ ਚੱਲਿਆ ਇਹ ਵੀ।
ਕੱਲੀ ਵਾਹੀ ਤੇ ਚੱਲਿਆ ਬਾਈ, ਇਹਦੀ ਵੀ ਲਿੰਕਾਂ ਲੂੰਕਾਂ ਸਾਫ਼ ਆ tractor ਦੀਆਂ।
ਠੀਕ ਹੈ ਜੀ।
ਜਿੰਨਾ ਕਹਿ ਦਈਏ ਯਾਰ ਓਨਾ ਨਵਾਂ ਹੀ ਇਹ ਵੀ।
ਓਨਾ ਹੀ ਨਵਾਂ। ਤੇ ਬਾਈ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਬਾਈ ਕੱਲਾ ਆਹ tractor ਨਹੀਂ, ਆਹ ਵੀ ਮਰਜੀ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਆ।
ਠੀਕ ਆ।
ਇਧਰਲੇ ਪਾਸਿਓਂ ਵਿਖਾ ਦੇ, ਕਈ ਵਾਰ ਬੰਦਾ ਕਹਿ ਦਿੰਦਾ ਯਾਰ ਕੋਈ ਟੁੱਟ ਭੱਜ ਨਾ ਹੋਵੇ tractor ਦੀ, ਗਾਰੰਟੀ ਹੋਊਗੀ ਸਾਡੀ, ਕਿਤੋਂ ਵੀ tractor ਟੁੱਟਿਆ ਭੱਜਿਆ ਜਾਂ ਵੈਲਡਿੰਗ ਹੋਵੇ ਤਾਂ।
ਠੀਕ ਆ, ਵੀ ਸਾਰਾ ਰੀਜਨਲ ਆ, ਤੁਹਾਡੀ ਫੁੱਲ ਗਾਰੰਟੀ ਆ ਇੰਜਨ ਗੇਅਰ ਦਾ ਵੀ।
ਹੋਊਗਾ ਸਾਡਾ tractor.
ਵਾਹ ਕੇ ਚਲਾ ਕੇ ਲਿਆ ਸਕਦਾ।
ਚਲਾ ਕੇ ਲਿਜਾ ਸਕਦਾ ਬਾਈ।
ਹੁਣ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ।
ਮੁੱਲ ਬਾਈ ਇਹਦਾ ਵੀ ਜਾਇਜ਼ ਹੀ ਆ। ਜੇ ਗੱਲ ਕਰੀਏ ਨਾ ਆਪਾਂ ਸਿੰਗਲ ਕਲੱਚ ਮੰਡੀਆਂ ਤੇ ਵੇਖੀਏ ਤਾਂ ਸਿੰਗਲ ਕਲੱਚ tractor ਦਾ ਯਾਰ 2-2 ਲੱਖ, 2-10 ਮੰਗਦੇ ਆ ਲੋਕ।
ਹਾਂ ਬਾਈ। ਹਾਂ ਬਾਈ।
ਆਪਾਂ ਘਰੇ ਵੀਡੀਓ ਬਣਾ ਰਹੇ ਆ, 1 ਲੱਖ ਤੇ 85,000 ਦਾ, ਡਬਲ ਕਲੱਚ ਵੀ ਆ ਤੇ 6 ਝਰੀ ਵੀ, 540 ਚੱਕਰ ਆ।
ਠੀਕ ਆ, ਰੋਟਾਵੇਟਰ ਖਿੱਚੂਗਾ।
ਖਿੱਚੂਗਾ। ਕਈ ਵਾਰ ਕੀ ਹੁੰਦਾ ਨਾ ਬਈ, ਕਈ ਲੋਕ ਬਾਹਰੋਂ ਸ਼ਾਫਟ ਬਦਲ ਦਿੰਦੇ ਆ, ਵਿੱਚੋਂ ਚੱਕਰ ਨਹੀਂ ਰਲਾਉਂਦੇ।
ਇਹਦੇ ਰਲਾਏ ਵੇ ਆ?
ਇਹਦੇ ਚੱਕਰ ਰਲਾਏ ਵੇ ਆ ਵਿੱਚੋਂ।
ਠੀਕ ਆ ਬਾਈ, ਹੁਣ ਇਹ ਦੋਵੇਂ tractor ਬਾਈ ਕਿਹੜੇ ਪਿੰਡ ਵਿਕਾਊ ਆ?
ਪਿੰਡ ਬਾਂਦਰ ਚਟਾਣਾ।
ਠੀਕ ਆ।
ਫਰੀਦਕੋਟ।
ਤੇ ਨੰਬਰ ਬਾਈ? ਨੰਬਰ ਸਕਰੀਨ ਤੇ ਆ।
ਹਾਂ।
ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।